ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਖਾਨੋਵਾਲ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਦੇ ਕੋਲ ਚੰਗੇ ਪਸ਼ੂ ਹੈਗੇ, ਮੁੱਲ ਕਰਾਉਣੇ ਬਿਲਕੁਲ ਜਾਇਜ਼ ਜਾਇਜ਼। ਇਹ ਵੱਛੀ ਤੁਹਾਨੂੰ 2.5 ਮਹੀਨੇ ਦੀ ਚੈੱਕ ਪਾਸ ਆ, ਜਰਸੀ ਤਾਜ਼ੀ ਸੂਈ, ਬਿਲਕੁਲ ਛੋਟੇ ਜਿਹੇ ਮੁੱਲ ਤੇ ਆ। ਤੇ ਵੱਡੀ ਵੈੜ ਆ, ਉਹ ਵੀ ਤੁਹਾਨੂੰ ਹਿਸਾਬ ਨਾਲ ਬਿਲਕੁਲ ਛੋਟੇ ਜਿਹੇ ਮੁੱਲ ਤੇ ਦਵਾਉਣੀ ਆ। ਕਰਦੇ ਵੀਰ ਨਾਲ ਗੱਲਬਾਤ, ਲੈਂਦੇ ਇਹਨਾਂ ਦੀ ਪੂਰੀ ਡਿਟੇਲ। ਵੀਡੀਓ ਮੇਰੇ ਭਰਾ ਪੂਰੀ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਵਧੀਆ, ਠੀਕ ਠਾਕ ਜੀ?
ਹਾਂਜੀ ਵਧੀਆ ਭਾਜੀ, ਤੁਸੀਂ ਸੁਣਾਓ?
ਤੇ ਪਹਿਲੇ ਫਿਰ ਪਸ਼ੂ ਦਾ ਕਿੱਦਾਂ ਰਿਜ਼ਲਟ ਰਿਹਾ ਵੀਡੀਓ ਦਾ?
ਬਹੁਤ ਵਧੀਆ ਰਿਸਪੌਂਸ ਮਿਲਿਆ ਵੀਰੇ, ਘੰਟੇ ਡੇਢ ਚ ਹੀ ਮਾਲ ਸਾਰਾ ਵਿਕ ਗਿਆ ਹੈ।
ਠੀਕ ਹੈ, ਚਲੋ ਵਧੀਆ ਹੋ ਗਿਆ।
ਕਾਰੀਗਰ ਵੀਰਾਂ ਨੇ ਲਿਆ ਸਾਰਿਆਂ ਵੇਚਣ ਵਾਲੇ
ਚਲੋ ਕਿੱਦਾਂ ਵੀ ਕੋਈ। ਹਾਂਜੀ, ਤੇ ਅੱਜ ਕਿੰਨੀਆਂ ਫਿਰ?
ਅੱਜ ਆਪਣੇ ਕੋਲ ਪੰਜ ਨਗ ਜੇ ਵੀਰ ਜੀ।
ਅੱਛਾ, ਪੰਜ ਨਗ ਆ। ਤੇ ਦੱਸੋ ਆਪਣਾ ਨਾਮ, ਐਡਰੈਸ।
ਨਾਮ ਬਲਵਿੰਦਰ ਸਿੰਘ ਜੇ। ਹਾਂਜੀ। ਪਿੰਡ ਖਾਨੋਵਾਲ। ਹਾਂਜੀ। ਤੇ ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਆਪਣਾ।
99681 49324। 81948 97718।
ਠੀਕ ਹੈ ਜੀ।
ਹਾਂਜੀ।
ਤੇ ਕਿਹੜੀ ਤੋਂ ਕਰੀਏ ਸਟਾਰਟ ਅੱਜ ਫਿਰ?
ਅੱਜ ਵੀਰ ਜੀ ਆਪਣਾ ਤੋਕੜ ਗਾਂ ਤੋਂ ਹੀ ਕਰ ਲੈਨੇ ਜੇ।
ਤੋਕੜੀ ਬੜੇ ਕਮਾਲ ਦੀ ਆ,
ਥਣ ਵੇਖੋ ਮਹੀਂ ਵਾਲਾ ਲੱਗਾ।
ਠੀਕ ਹੈ, ਥਣ ਥੁਣ ਬੜੇ ਕਮਾਲ।
7 ਕਿਲੋ ਦੁੱਧ ਆ।
ਠੀਕ ਹੈ ਜੀ, 7 ਕਿਲੋ ਦੁੱਧ ਆ। ਤੋਰੀਏ ਇਹਨੂੰ ਵੀਰ ਜੀ। ਪੂਰੇ ਕਮਾਲ ਦੀ ਤੋਕੜ ਆ।
ਠੰਡੀ ਸੀਲ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਰਾਜੀ ਰੂਜੀ ਪੂਰੀ ਜੇ ਹਿਸਾਬ ਨਾਲ।
ਚੰਗੀ ਹੈ ਗਾਂ, ਮਹੀਆਂ ਵਾਲਾ ਥਣ ਲੱਗਾ ਗਾਂ।
ਠੀਕ ਹੈ ਜੀ। ਤੇ ਮੁੱਲ ਜਾਇਜ਼ ਜਾਇਜ਼ ਕਰਾ ਦਨੇ। ਵੀਡੀਓ ਮੇਰੇ ਭਰਾ ਪੂਰੀ ਵੇਖਿਓ, ਅੱਜ ਹਰੇਕ ਵੈਰਾਈਟੀ ਦੇ ਪਸ਼ੂ ਆ ਵੀਰ ਦੇ ਕੋਲ। ਇਹ ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਇਹਨੂੰ।
ਥਣ ਬਹੁਤ ਵਧੀਆ ਲੱਗਾ, ਠੰਡੀ ਸੀਲ ਆ ਗਾਂ।
ਠੀਕ। ਤੇ ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼?
ਇਹ ਦੇ ਦਈਏ 22,000 ਦੀ ਸ਼ਾਹ ਜੀ।
ਨਹੀਂ, 22 ਦੀ ਨਹੀਂ, ਕਰੋ ਮਾਣ ਤਾਣ, ਆਫਰਾਂ ਕਰਕੇ ਵੇਚ ਕੇ ਨਾ ਟਾਈਮ ਨਾਲ ਵਿਹਲੇ ਹੋਇਓ।
ਥਣ ਚੰਗਾ ਲੱਗਾ ਜੇ।
ਉਹ ਚੱਲ ਕੋਈ ਨਹੀਂ ਆ, ਫਿਰ ਵੀ ਕਰੋ ਮਾਣ।
ਦੱਸ ਦਿਓ, ਤੁਸੀਂ ਕਰਾ ਦਿਓ ਮਾਨ ਜੋ ਕਰਾਉਣਾ ਜੀ।
ਛੱਡੋ ਇੱਕ ਵਾਰੀ, ਫਿਰ ਮੈਂ ਕਰ ਦੇਣਾ।
20,000 ਦੀ ਦੇ ਦਈਏ।
20 ਦੀ?
ਹਾਂਜੀ।
17,000 ਦੀ ਕਰ ਦਈਏ ਮੈਂ ਤਾਂ ਨਾ।
ਵੀਰੇ ਜੈਸ ਨੂੰ ਹੀ 16,000 ਦੀ ਦੇਣੀ ਹੈ ਗਾਂ।
ਠੀਕ ਹੈ, 16,000 ਦੀ ਹੋ ਗਈ ਜੇ। ਤੇ ਅੱਗੇ?
ਆਹ ਵੀਰੇ ਹੈਗੀ ਆਪਣੇ ਕੋਲ ਬੱਚਾ ਮਰੀ ਗਾਂ ਜੇ।
ਅੱਛਾ, ਬੱਚੇ ਮਰੇ ਵਾਲੀ ਆ।
20-25 ਦਿਨਾਂ ਦੇ ਸੂਆ ਜੇ।
ਦੁੱਧ ਕਿੰਨਾ ਜੇ ਹੁਣ ਇਹਦੇ ਕੋਲ?
ਦੁੱਧ 12 ਜੇ, 13 ਜੇ।
ਅੱਛਾ, 12-13 ਕਿਲੋ ਦੁੱਧ ਆ।
11-12 ਕਿਲੋ ਖੁੱਲ੍ਹਾ ਦੁੱਧ ਜੀ।
ਠੀਕ ਹੈ ਜੀ।
ਠੰਡੀ ਸੀਲ ਆ, ਚੁਆਈ ਮੋਟਰ ਹੀ ਲੱਗੀ ਜੇ।
ਠੀਕ ਹੈ ਜੀ, ਤੋਰ ਦੋ ਇਹਨੂੰ ਵੀ। ਲੋ ਜੀ, ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਇਹਨੂੰ ਵੀ। ਤੇ ਪੂਰੀ ਵੱਡੀ ਵੈੜ ਆ, ਕੱਦ ਵਜਨ ਵਾਲੀ ਆ। ਫੇਸ ਫੂਸ ਇਹਦਾ ਕਰੋ ਚੈੱਕ।
ਗਾਂ ਕਿਸੇ ਨੇ ਸਾਂਭੀ ਨਹੀਂ, ਸਾਂਭੂਗਾ ਤਾਂ 15-16 ਕਿਲੋ ਦੁੱਧ ਕਰ ਜੂਗੀ।
ਠੀਕ ਆ, ਆਹੋ, ਕੱਦ ਵਜਨ ਵਾਲੀ ਦੁੱਧ ਕਰ ਜੂਗੀ।
ਸੇਵਾ ਰੁੱਖੀ ਜੀ ਥੋੜ੍ਹੀ ਜਿਹੀ ਉਹਨਾਂ ਦੀ।
ਠੀਕ ਹੈ ਜੀ। ਹਾਂਜੀ। ਥਣ ਲੇਵਾ ਸਾਫ਼ ਆ।
ਠੰਡੀ ਧੀਰੀ ਬੜੀ ਆ ਵੀਰ ਜੀ।
ਦੁੱਧ ਕਰ
ਏਦਾਂ ਹੀ ਬੈਠੇ ਰਹੋ ਗਾਂ ਥੱਲੇ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਚੋਣ ਲੱਗੀ ਉਂਗਲ ਉਂਗਲ ਮੋਟੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼?
ਇਹ ਵੀਰੇ ਮੁੱਲ ਕਰਾਉਣ ਨੂੰ 40 ਦੀ ਦੇ ਦਈਏ।
ਨਹੀਂ, 40 ਦੀ ਨਹੀਂ।
ਹਾਂਜੀ, ਬੱਚਾ ਹੁੰਦਾ ਤੇ ਗਾਂ 45,000 ਦੀ।
ਉਹ ਬੱਚਾ ਹੁੰਦਾ ਤੇ ਫਿਰ ਹੈਗੀ ਨਾ, ਹੁਣ ਨਹੀਂ ਹੈਗੀ ਤੇ ਹੁਣ ਆਪਾਂ ਜਾਇਜ਼ ਕਰੀਏ।
ਜਿੰਨੇ ਦੀ ਕਰਨੀ ਤੁਸੀਂ ਦੱਸਣਾ ਜੀ, ਦੱਸ ਦਿਓ।
ਛੱਡੋ ਇੱਕ ਵਾਰੀ।
2000 ਛੱਡ ਦਾਂਗੇ।
ਤਿੰਨ ਹੋਰ ਛੱਡ ਦਈਏ ਫਿਰ, 35,000 ਦੀ ਕਰ ਦਈਏ।
ਜੈਸ ਨੋ, 34,000 ਦੀ ਵੀਰੇ
ਵੱਛੀ। 34,000 ਦੀ ਹੋ ਗਈ ਹੈ। ਲਓ ਜੀ ਵੀਰ ਜੀ।
ਥਣ ਭਾਂਡਾ ਵੇਖ ਲਓ ਕਿੱਦਾਂ ਦਾ ਲੱਗਾ ਜੀ।
ਤੇ ਅੱਗੇ ਗੱਬਣ ਚੈੱਕ ਪਾਸ ਆ ਗਈ।
ਚੈੱਕ ਪਾਸ ਆ ਗਈ ਵੀਰੇ।
ਲਓ ਜੀ ਵੀਰ ਜੀ, ਇਹ ਤੁਹਾਨੂੰ ਫੰਡਰਾਂ ਦੇ ਭਾਅ ਦਵਾ ਦੇਣੀ।
ਦੰਦ ਵੱਛੀ।
ਐਡੀ ਵੱਛੀ ਜਿੰਨੇ ਦੀ ਫੰਡਰ ਆਉਂਦੀ, ਓਨੇ ਦੀ ਤੁਹਾਨੂੰ ਚੈੱਕ ਪਾਸ ਦਵਾ ਦੇਣੀ ਆ।
2.5 ਮਹੀਨਿਆਂ ਦੀ ਚੈੱਕ ਪਾਸ ਜੀ।
ਠੀਕ ਹੈ, ਤਾਂ 2.5 ਮਹੀਨੇ ਬੋਦੀ ਵਾਲੀ ਵੈੜ ਆ।
ਤੇ ਚਾਰ ਦੰਦ ਆ ਵੱਛੀ।
ਤੇ ਕੱਦ ਪੂਰਾ ਉੱਚਾ ਲੰਮਾ ਜੇ।
50,000 ਦੀ ਆ ਵੱਛੀ ਢੁੱਕੀ।
ਠੀਕ ਹੈ ਜੀ। ਲਓ ਜੀ ਵੀਰ ਜੀ, ਚੈੱਕ ਪਾਸ ਆ 2.5 ਮਹੀਨਿਆਂ ਦੀ।
ਆਪਣੇ ਕੋਲ ਵੀਡੀਓ ਪਈ ਭਾਜੀ ਚੈੱਕ ਪਾਸ ਦੀ।
ਉਹ ਕੋਈ ਭਰਾ ਕੋਈ ਕਰਾ ਲੇ ਤਸੱਲੀ ਕਰਕੇ ਇੱਥੋਂ ਕਰਾ ਕੇ ਖੜੇ ਜਾਂ ਘਰੇ ਜਾਂਦਿਆਂ ਕਰਾ ਲੇ।
ਆਪਣੀ ਤਸੱਲੀ ਕਰਕੇ। ਹਾਂਜੀ, ਘਰੇ ਜਾਂਦਿਆਂ ਕਰਾ ਲੇ।
ਜਾਂਦਿਆਂ ਕਰਾ ਕੇ ਦੱਸੇ, ਹਾਂਜੀ। ਤੇ ਜਾਇਜ਼ ਬਿਲਕੁਲ ਇਹ ਦੇ ਦਈਏ ਆਪਾਂ ਨਾ ਫੰਡਰਾਂ ਦੇ ਭਾਅ ਹੀ। ਐਡੀ ਵੱਛੀ ਜਿੰਨੇ ਦੀ
ਤੁਹਾਨੂੰ ਪਤਾ ਜੇ, ਢੁੱਕੀ ਵੈੜ ਤੇ 45-50 ਹਜ਼ਾਰ ਦੀ ਵਿਕਦੀ ਜੇ।
ਉਹ ਨਹੀਂ, ਇਹਨੂੰ
ਤੇ ਹੁਣ ਸਾਂਭ ਹੈਗੀ ਆ ਤੇ ਆਪਾਂ ਵੀ ਸਾਂਭ ਛੱਡ ਕੇ ਹੀ ਦੇਣੀ ਆ।
ਅੱਛਾ, ਹਾਂ, ਤੇ ਕਰ ਦਈਏ ਅੱਧ ਤੋਂ ਥੱਲੇ ਲਿਆਈਏ ਇਹਨੂੰ।
ਇਹ ਦੇ ਦਈਏ 25,000 ਦੀ।
ਨਹੀਂ, 25 ਦੀ ਨਹੀਂ।
ਹਾਂਜੀ।
ਇਹਨੂੰ ਕਰੀਏ ਜਾਇਜ਼ ਜਿਹਾ ਹੀ ਕੰਮ।
22,000 ਦੀ ਦੇ ਦਈਏ ਸ਼ਾਹ ਜੀ।
20 ਤੋਂ ਥੱਲੇ ਲਿਆਓ ਇਹਨੂੰ।
ਚੌਗੀ ਵੱਛੀ ਆ ਵੀਰੇ, ਦੰਦਾਂ 'ਚ ਹੀ ਸੂਣੀ ਆ ਵੈੜ।
ਉਹ ਚੱਲ ਕੋਈ ਨਹੀਂ, 20 ਤੋਂ ਥੱਲੇ ਲਿਆਓ।
18,000 ਦੀ ਦੇ ਦਈਏ।
16,000 ਦੀ ਕਰ ਦਈਏ, ਹਾਂ ਨਾ ਹੀ।
ਵੀਰੇ ਜੈਸ ਨੋ ਹੀ ਆ ਮੇਰਾ ਭਰਾ, ਫਿਰ ਬਹੁਤਾ ਕਸਾਈ ਜਣਾ।
ਕੋਈ ਵੀ ਭਰਾ ਇਹਦਾ ਦੁੱਧ ਪੀਣ ਤੋਂ ਲੈ ਕੇ ਹੁਣ ਤੱਕ ਦਾ ਖਰਚਾ ਲਾ ਲੇ ਵੀ ਕਿੰਨਾ ਆਇਆ ਹੋਊਗਾ ਵੱਛੀ ਤੇ।
ਛੋਟੀ ਵੱਛੀ ਪਾਲਣ ਤੇ ਕਿੰਨਾ ਖਰਚਾ
ਤੇ ਫਿਰ ਮੇਰਾ ਭਰਾ ਕੋਈ ਮੁੱਲ ਲਾਵੇ, ਐਵੇਂ ਨਾ ਨਜਾਇਜ਼ ਮੁੱਲ ਨਾ ਕੋਈ ਲਾਵੇ। ਤੇ ਅੱਗੇ ਆ ਗਈ ਜੇ।
ਅੱਗੇ ਵੀਰੇ ਆਪਣੇ ਕੋਲ ਡੱਬੀ ਵੱਛੀ ਜੇ, ਪਹਿਲਾ ਸੂਆ, ਤੋਕੜ।
ਠੀਕ ਹੈ ਜੀ।
ਹਾਂਜੀ, ਦੁੱਧ ਹੀ 6-7 ਕਿਲੋ।
ਹਾਂਜੀ।
ਤੇ ਹੀਟ ਚ ਆਈ ਹੈ ਵੱਛੀ ਤੇ ਉਹਦੇ ਕਰਕੇ ਘੱਟ ਜੇ ਹੁਣ।
ਹਾਂ, ਲਓ ਜੀ, ਹੀਟ ਚ ਇਹਨਾਂ ਅੱਜ ਹੀ ਟੀਕਾ ਟੂਕਾ ਭਰਾਤਾ ਇਹਨੂੰ।
ਹਾਂਜੀ, ਹੁਣ 5 ਕਿਲੋ ਦੁੱਧ ਜੇ ਮੇਰਾ ਭਰਾ।
ਠੀਕ ਹੈ ਜੀ।
ਹਾਂ, ਤੇ ਠੰਡੀ ਸੀਲ ਇਹ ਵੀ, ਚੋਣ ਬੜੀ ਵਧੀਆ ਜੀ।
ਹਾਂਜੀ, ਟੀਕਾ ਇਹਨੂੰ AI ਦੀ ਹੋ ਗਈ ਆ।
ਲੱਗਾ ਵਾ।
ਠੀਕ ਹੈ ਜੀ।
ਹਾਂਜੀ।
ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਇਹਨੂੰ ਵੀ।
ਪ੍ਰਿੰਟ ਪ੍ਰਿੰਟ ਵੇਖੋ ਵੱਛੀ ਦਾ ਕਿੱਦਾਂ ਦਾ ਜੀ।
ਪੂਰੇ ਕਮਾਲ ਦੀ ਆ ਤੇ।
ਹਾਂਜੀ।
ਤੇ ਜਾਇਜ਼ ਕਰੀਏ, ਕਿੰਨੇ ਦੀ ਕਰ ਦਈਏ ਵੀ?
ਦੇ ਦਈਏ 22,000 ਦੀ ਵੀਰ ਜੀ।
ਨਹੀਂ, 22,000 ਦੀ ਨਹੀਂ, ਜਾਇਜ਼ ਕਰੀਏ।
25-25 ਹਜ਼ਾਰ ਦੀਆਂ ਵਿਕੀ ਜਾਂਦੀਆਂ ਜੀ ਇਦਾਂ ਦੀਆਂ।
ਨਹੀਂ, ਜਾਇਜ਼ ਹੀ ਕਰ ਦਈਏ, ਮੈਂ ਕਹਿੰਦਾ ਜਾਇਜ਼ ਕੰਮ ਨਿਬੇੜੀਏ।
ਦੱਸੋ, ਦੇ ਦਈਏ 20,000 ਦੀ।
ਥੱਲੇ ਕਰੀਏ 20 ਤੋਂ, ਕਿੰਨੀ, ਦੋ ਛੱਡੀਏ ਕਿ ਤਿੰਨ ਛੱਡੀਏ?
ਨਹੀਂ, ਦੋ ਛਡਾਓ।
18,000 ਦੀ?
18,000।
ਚਲੋ, 18 ਦੀ ਹੋ ਗਈ ਜੇ।
ਹਾਂਜੀ।
ਠੀਕ ਹੈ ਜੀ।
1000 ਹੋਰ ਮਾਣ ਕਰ ਦਾਂਗੇ, 17,000।
17,000 ਦੀ ਹੋ ਗਈ, ਠੀਕ ਹੈ ਜੀ। ਅੱਗੇ ਆ ਗਈ ਜੀ ਜਰਸੀ।
ਤੋਹਫਾ ਹੀ।
ਤੋਹਫਾ ਆ ਗਿਆ, ਹਾਂਜੀ।
ਇਹ ਜਰਸੀ ਤਾਜੀ ਸੂਈ।
ਠੀਕ ਹੈ ਜੀ, ਕਿੰਨਵਾਂ ਸੂਆ ਜੇ?
ਇਹ ਉਹ ਤੇ ਪਹਿਲਾਂ ਹੀ ਕਹਿੰਦੇ ਵੀਰੇ ਘਰ ਵਾਲੇ।
ਚਲੋ ਕੋਈ ਦੂਜਾ।
ਮੰਨ ਲੈ ਮੇਰਾ ਵੀਰ ਭਰਾ, ਕੱਦ ਥੋੜਾ ਜਿਹਾ ਛੋਟਾ, ਵੱਛੀ ਚੋਣ ਬੜੀ ਆ।
ਠੀਕ ਹੈ ਜੀ, ਦੁੱਧ ਕਿੰਨਾ ਜੇ ਹੁਣ?
ਦੁੱਧ ਵੀਰੇ ਅਜੇ ਬੋਲਾ ਹੀ ਹੋਣਾ ਸੀ 6-7 ਕਿਲੋ।
6-7 ਕਿਲੋ ਬੋਲਾ ਹੀ ਆ।
ਨਾੜੂ ਆ ਬੱਚੇ ਦਾ ਨਾਲ ਹੀ।
ਲਓ ਜੀ, ਹੈ ਚੈੱਕ ਕਰੋ ਇਹਨੂੰ।
ਹਾਂਜੀ, ਠੰਡੀ ਧੀਰੀ ਬੜੀ ਆ ਵੀਰੇ।
ਠੀਕ ਹੈ ਜੀ। ਹੈ ਪੂਰੇ ਕਮਾਲ ਦੀ ਇਹ, ਇਸ ਹਿਸਾਬ ਨਾਲ ਫਰਿੱਜ ਹੀ ਆ।
ਨਾ ਠੰਡੀ ਫਰਿੱਜ ਹੀ ਆ ਜੇ।
ਠੀਕ ਆ ਵੀ।
ਜਾਵੇ ਜਨਾਨੀ ਜਾਵੇ, ਜਿੱਧਰੋਂ ਦੀ ਮਰਜ਼ੀ ਬੈਠਾ ਰਹੋ। ਥਣਾਂ ਦਾ ਵੇਖ ਲੈ ਗੈਪ ਹੋਇਆ, ਓਕੇ ਕਿ ਨਹੀਂ?
ਮੈਂ ਨਾ ਪੂਰੀ ਕਮਾਲ ਦੀ। ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼?
ਇਹ ਦੇ ਦਈਏ 30,000 ਦੀ ਸ਼ਾਹ ਜੀ।
ਨਹੀਂ, 30 ਦੀ ਨਹੀਂ, ਇਹ ਤੋਹਫਾ ਗਿਫਟ ਲਾ ਦਈਏ ਮੈਂ ਤੇ ਨਾ।
ਗਿਫਟ ਲਾ ਦਈਏ?
ਗਿਫਟ ਲਾ ਦਈਏ।
ਦੇ ਦਈਏ 27,000 ਦੀ।
ਨਹੀਂ, ਫਿਰ 25,000 ਦੀ ਕਰ ਦਈਏ।
ਇਹ ਵੀਰੇ 24,000 ਦੀ ਦੇ ਦੇਣੀ ਆ, ਤਾਜੀ ਸੂਈ, ਗਿੱਲਾ ਨਾੜੂ, ਨਾੜੂ ਵਿਖਾਲ ਦੇ ਬੱਚੇ ਦਾ ਗਿੱਲਾ।
ਲਓ ਜੀ ਵੀਰ ਜੀ।
ਚੌਥਾ ਪੰਜਵਾਂ ਦਿਨ ਸੂਈ ਨੂੰ।
ਗਿੱਲੇ ਨਾੜੂ ਤੇ ਜੇ ਮਗਰ ਵੱਛੀ ਕਿ ਵੱਛਾ?
ਠੰਡੀ ਧੀਰੀ, ਵੱਛਾ ਜੇ ਵੀਰੇ ਮਗਰ।
ਅੱਛਾ, ਮਗਰ ਵੱਛਾ ਆ ਗਿਆ।
ਹਾਂਜੀ, 24,000 ਦੀ ਦੇ ਦਿਆਂਗੇ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਆਪਣੀ ਤਸੱਲੀ ਕਰਕੇ
ਚਲੋ ਬਾਕੀ ਇੱਥੋਂ ਹੀ ਤਸੱਲੀ ਕਰਕੇ ਤੇ ਫਿਰ ਮੇਰੇ ਭਰਾ ਖੜਿਓ।
ਹਾਂਜੀ।
ਠੀਕ ਹੈ ਵੀਰ ਜੀ, ਬਾਕੀ ਚੋ।
ਜੀ।